ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਦੇ ਪੁੱਤ ਅੰਗਦ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਪੁਲਿਸ ਦੀ ਕੁੱਟਮਾਰ ਦਾ ਕਹਿਰ ਸਾਹਮਣੇ ਆਇਆ, ਜਿਵੇਂ ਮੀਡੀਆ ਦੇ ਵਿੱਚ ਗੱਲ ਆਈ, ਜਿਵੇਂ ਦੇਸ਼ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਤੱਕ ਇਹ ਖਬਰ ਜੰਗਲ ਦੀ ਅੱਗ ਵਾਂਗੂ ਪਹੁੰਚੀ, ਉਹਨੇ ਬਹੁਤ ਕੁਝ ਸੋਚਣ, ਸਮਝਣ ਤੇ ਵਿਚਾਰਨ ਵਾਸਤੇ ਮਜਬੂਰ ਕਰਤਾ। ਪਹਿਲੀ ਗੱਲ ਤਾਂ ਇਹ ਆ ਵੀ ਇੱਕ ਕਰਨਲ ਦੇ ਨਾਲ ਬਿਲਕੁਲ ਨਹੀਂ ਇਵੇਂ ਹੋਣਾ ਚਾਹੀਦਾ। ਦੂਜੀ ਗੱਲ ਇਹ ਆ ਕਿ ਕਰਨਲ ਦੇ ਨਾਲ ਹੀ ਕਿਉਂ, ਇਹ ਕਿਸੇ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ। ਇਹ ਕਿਸੇ ਰਿਕਸ਼ਾ ਚਾਲਕ ਨਾਲ ਵੀ ਨਹੀਂ ਹੋਣਾ ਚਾਹੀਦਾ, ਤੁਹਾਡੇ ਨਾਲ ਵੀ ਨਹੀਂ ਹੋਣਾ ਚਾਹੀਦਾ, ਮੇਰੇ ਨਾਲ ਵੀ ਨਹੀਂ ਹੋਣਾ ਚਾਹੀਦਾ, ਕੋਈ ਪੈੜ ਦੇ ਉੱਤੇ ਖੜ੍ਹ ਕੇ ਮਜ਼ਦੂਰੀ ਕਰਦਾ ਉਹਦੇ ਨਾਲ ਵੀ ਨਹੀਂ ਹੋਣਾ ਚਾਹੀਦਾ ਤੇ ਰੇਹੜੀ ਤੇ ਫੜ੍ਹੀ ਚਾਲਕ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਜੇਕਰ ਇਦਾਂ ਦਾ ਕੁਝ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਰ ਦਿੱਤਾ ਗਿਆ ਤਾਂ ਪੁਲਿਸ ਨੂੰ ਪੁਲਿਸ ਦੇ ਉੱਤੇ ਬਣਦੀ ਸਰਦੀ ਵੇਲੇ ਸਿਰ ਕਾਰਵਾਈ ਕਰਨੀ ਚਾਹੀਦੀ ਆ। ਇਹ ਨਹੀਂ ਕਿ ਪੈਂਦੀ ਸੱਟੇ ਆਪਾਂ ਗੱਲ ਕਹਿ ਦਈਏ ਵੀ ਪੁਲਿਸ ਤਾਂ ਅਣਪਛਾਤੀ ਆ, ਤੇ ਜਦੋਂ ਹੁਣ ਚਾਰੇ ਪਾਸੇ ਦਬਾਅ ਪਿਆ ਤੇ ਫਿਰ ਪੁਲਿਸ ਮੁਲਾਜ਼ਮਾਂ ਦੇ ਨਾਂ ਜਿਹੜੇ ਉਹ ਵੀ FIR ਦੇ ਵਿੱਚ ਦਰਜ ਹੋ ਗਏ ਆ। ਕਿੰਨਾ ਚੰਗਾ ਹੁੰਦਾ ਜੇਕਰ ਪੁਲਿਸ ਦੇ ਵੱਲੋਂ ਆਪਣੇ ਸਾਥੀਆਂ ਦੀ ਗਲਤੀ ਜਾਂ ਗੁਨਾਹ ਜਾਂ ਕਰਤੂਤ, ਕੋਈ ਵੀ ਸ਼ਬਦ ਵਰਤ ਲਓ, ਜੇਕਰ ਇਹਦੇ ਉੱਤੇ ਪਰਦਾ ਪਾਉਣ ਦੀ ਥਾਂ ਦੇ ਉੱਤੇ ਵੇਲੇ ਸਿਰ ਕਾਰਵਾਈ ਕਰਨ ਦੀ ਗੱਲ ਕਹੀ ਹੁੰਦੀ। ਪੁਲਿਸ ਦੇ ਵੱਲੋਂ ਮਾਫੀ ਜ਼ਰੂਰ ਮੰਗੀ ਗਈ, SSP ਸਾਹਿਬ ਦੇ ਵੱਲੋਂ ਮਾਫੀ ਮੰਗੀ ਗਈ ਆ, ਕੁਝ ਕੁ ਹੋਰ ਲੋਕਾਂ ਨੇ ਗੱਲ ਕਹੀ ਕਿ ਮਾੜਾ ਹੋਇਆ, ਪਰ ਇਹ ਸਾਰੇ ਘਟਨਾਕ੍ਰਮ ਨੇ ਇਹ ਗੱਲ ਦੱਸ ਦਿੱਤੀ ਆ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਸੁਭਾਅ ਕਿਹੋ ਜਿਹਾ, ਪੰਜਾਬ ਦੇ ਵਿੱਚ ਪੁਲਿਸ ਕਿਸ ਤਰੀਕੇ ਨਾਲ ਵਿਚਰਦੀ ਆ, ਪੰਜਾਬ ਦੇ ਵਿੱਚ ਪੁਲਿਸ ਦੇ ਸਿਰ ਨੂੰ ਕਿਵੇਂ ਹੰਕਾਰ ਚੜ੍ਹਿਆ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਸਾਰੀ ਪੁਲਿਸ ਇੱਕੋ ਜਿਹੀ ਨਹੀਂ ਆ, ਪਰ ਜੇਕਰ ਥੋੜ੍ਹੀ ਬਹੁਤੀ ਪੁਲਿਸ ਚੰਗੀ ਵੀ ਆ ਤਾਂ ਸਭ ਦੇ ਸਿਰ ਦੇ ਵਿੱਚ ਸੁਆਹ ਪਾਉਣ ਦਾ ਕੰਮ ਇਹੋ ਜਿਹੇ ਲੋਕ ਕਰ ਦਿੰਦੇ ਆ ਜਿਹੜੇ ਕਿਸੇ ਵੀ ਬੇਕਸੂਰ ਦੇ ਉੱਤੇ ਪਰਚਾ ਦਰਜ ਕਰਦੇ ਆ, ਜਿਹੜੇ ਜਿਹਦਾ ਮਰਜ਼ੀ ਨਾਂ ਵਿੱਚੋਂ ਕੱਢ ਦਿੰਦੇ ਪਰਚੇ ਦਿਓ, ਜਿਹਨੂੰ ਮਰਜ਼ੀ ਲੰਮਾ ਪਾ ਕੇ ਕੁੱਟ ਦਿੰਦੇ ਆ, ਜਿਹਨੂੰ ਮਰਜ਼ੀ ਅੰਦਰ ਤਾੜ ਦਿੰਦੇ ਆ, ਜਿਹਨੂੰ ਮਰਜ਼ੀ ਦਬਕਾ ਮਾਰ ਦਿੰਦੇ ਆ। ਕਦੇ ਕੋਈ ਖਬਰ ਆਉਂਦੀ ਆ, ਕਦੇ ਕੋਈ ਖਬਰ ਆਉਂਦੀ ਆ, ਚੰਦ ਚਾੜ੍ਹਨ ਤੋਂ ਬਿਨਾਂ ਕਿੰਨੀਆਂ ਕੁ ਖਬਰਾਂ ਆਉਂਦੀਆਂ, ਤੁਹਾਡੇ ਜ਼ਿਹਨ ਦੇ ਵਿੱਚ ਕਿੰਨੀਆਂ ਚੱਲਦੀਆਂ, ਤੁਸੀਂ ਟਿੱਪਣੀਆਂ ਦੇ ਰੂਪ ਵਿੱਚ ਦੱਸ ਦਿਓ। ਮੈਂ ਇਸ ਸਾਰੇ ਐਪੀਸੋਡ ਦੇ ਵਿੱਚ, ਇਸ ਸਾਰੇ ਵਰਤਾਰੇ ਦੇ ਵਿੱਚ ਜੇ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਤਾਂ ਮੈਂ ਕਰਨਲ ਬਾਠ ਹੋਰਾਂ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਤੋਂ ਪ੍ਰਭਾਵਿਤ ਹੋਇਆ। ਦੇਖੋ, ਜੇਕਰ ਟੱਬਰ ਦੇ ਕਿਸੇ ਜੀਅ ਦੇ ਨਾਲ ਵਧੀਕੀ ਹੋ ਗਈ, ਜੇ ਕਿਸੇ ਜੀਅ ਦੇ ਉੱਤੇ ਅਤਿਆਚਾਰ ਹੋ ਗਿਆ, ਤੇ ਫਿਰ ਟੱਬਰ ਦੇ ਜੀਅ ਖੜ੍ਹਦੇ ਕਿਵੇਂ ਹੁੰਦੇ ਆ, ਹਿੱਕ ਡਾਹ ਕੇ ਲੜਾਈ ਕਿਵੇਂ ਲੜਦੇ ਆ, ਇੱਕ ਲਹਿਰ ਕਿਵੇਂ ਖੜ੍ਹੀ ਕਰ ਦਿੰਦੇ ਆ, ਇੱਕੋ ਔਰਤ ਸਾਰੇ ਵਰਤਾਰੇ ਨੂੰ ਕਿਵੇਂ ਚੈਲੰਜ ਕਰ ਦਿੰਦੀ ਆ, ਇਹ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਘਰਵਾਲੀ ਦੇ ਕੋਲੋਂ ਕੋਈ ਸਿੱਖੇ। ਇਸ ਭੈਣ ਨੂੰ ਅਸੀਂ ਸੱਚੀ ਮੁੱਚੀ ਸਲਾਮ ਕਹਿੰਦੇ ਆ। ਇਸ ਔਰਤ ਦੇ ਵੱਲੋਂ ਜੋ ਕੁਝ ਕਰਕੇ ਦਿਖਾ ਦਿੱਤਾ, ਇਹ ਸੱਚੀ ਮੁੱਚੀ ਆਮ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ ਨਹੀਂ। ਜੇਕਰ ਔਰਤ ਦੇ ਉੱਤੇ ਅਤਿਆਚਾਰ ਹੋਵੇ ਤਾਂ ਬੰਦੇ ਨੂੰ ਵੀ ਮੂਹਰੇ ਇਵੇਂ ਆਉਣਾ ਚਾਹੀਦਾ, ਤੇ ਜੇਕਰ ਬੰਦੇ ਦੇ ਉੱਤੇ ਅਤਿਆਚਾਰ ਹੋਵੇ ਤਾਂ ਸੱਧਰਾਂ ਦੀ ਸਾਥਣ ਨੂੰ ਖੜ੍ਹਨਾ ਕਿਵੇਂ ਚਾਹੀਦਾ ਤੇ ਖੜ੍ਹ ਕੇ ਚੈਲੰਜ ਕਿਵੇਂ ਕੀਤਾ ਜਾਂਦਾ ਵੀ ਭਾਈ ਜੇਕਰ ਤੁਸੀਂ ਮੇਰੇ ਘਰ ਵਾਲੇ ਨਾਲ ਆਹ ਕੁਝ ਕੀਤਾ, ਮੈਂ ਤੁਹਾਡੀਆਂ ਵਰਦੀਆਂ ਲੁਹਾ ਦੂੰ, ਮੈਂ ਤੁਹਾਡੀਆਂ ਚੀਕਾਂ ਕਢਾ ਦੂੰ, ਮੈਂ ਤੁਹਾਡੀ ਅੱਗੇ ਝੁਕਣਾ ਨਹੀਂਗਾ, ਮੈਂ ਕੋਈ ਤੁਹਾਨੂੰ ਮਾਫੀ ਨਹੀਂ ਦੇਣੀ। ਇਹਦਾ ਵੱਲ, ਇਹਦਾ ਢੰਗ ਇਸ ਔਰਤ ਦੇ ਕੋਲੋਂ ਸਿੱਖਣਾ ਬਣਦਾ। ਜੇ ਮੰਨ ਲਓ ਤੁਹਾਡੇ, ਮੇਰੇ ਜਾਂ ਕਿਸੇ ਹੋਰ ਪਰਿਵਾਰ ਦੇ ਵਿੱਚ ਇੱਦਾਂ ਦਾ ਕੁਝ ਵਾਪਰ ਜੇ, ਦੋ ਕੁ ਦਿਨ ਰੌਲਾ ਪੈਂਦਾ ਹੁੰਦਾ, ਬਾਅਦ ਦੇ ਵਿੱਚ ਟੱਬਰ ਦੇ ਅੱਧੇ ਕੁ ਜੀਅ ਕਹਿਣ ਲੱਗ ਜਾਂਦੇ ਹੁੰਦੇ, ਸਮਾਜ ਦੇ ਵਿੱਚ ਕਿਵੇਂ ਵਿਚਰਨਾ, ਛੱਡ ਪਰਾਂ, ਸ਼ਿਕਾਇਤ ਵਾਪਸ ਲੈ ਲਾ।
ਛੱਡ ਪਰਾਂ, ਜੋ ਹੋ ਗਿਆ ਸੋ ਹੋ ਗਿਆ, ਜੋ ਲਿਖੀ ਸੀ ਉਵੇਂ ਹੋ ਗਿਆ, ਚਲੋ ਕੋਈ ਗੱਲ ਨਹੀਂ, ਆਪਾਂ ਲੋਕਾਂ ਦੇ ਵਿੱਚ ਜਾਣਾ ਆਉਣਾ ਹੈਗਾ, ਚਲੋ ਕੋਈ ਗੱਲ ਨਹੀਂ, ਦਬਾਅ ਫਲਾਣੇ ਪਾਸਿਓਂ ਪੈ ਗਿਆ, ਫਲਾਣੇ ਅਧਿਕਾਰੀ ਨੇ ਕਹਿਤਾ, ਫਲਾਣੇ ਐਮਐਲਏ ਨੇ ਕਹਿਤਾ, ਫਲਾਣੇ ਲੋਕਾਂ ਨੇ ਕਹਿਤਾ, ਫਲਾਣੇ ਸਮਾਜ ਦੇ ਵਿੱਚੋਂ ਆਹ ਬੰਦੇ ਨੇ ਕਹਿਤਾ। ਆਮ ਤੌਰ ਦੇ ਉੱਤੇ ਸਾਡੀ ਸੋਚ ਮੋੜ ਕੱਟ ਜਾਂਦੀ ਆ, ਪਰ ਇਸ ਸ਼ੀਣੀ ਔਰਤ ਦੇ ਵੱਲੋਂ ਪੈਰ ਪਿੱਛੇ ਨਹੀਂ ਖਿੱਚਿਆ ਗਿਆ, ਉਹਦੇ ਵੱਲੋਂ ਚੈਲੰਜ ਨੂੰ ਕਬੂਲ ਕੀਤਾ ਗਿਆ। ਤੇ ਜਿਸ ਤਰੀਕੇ ਦੇ ਨਾਲ ਮਾਫੀਆਂ ਮੰਗਦੇ ਪੁਲਿਸ ਅਧਿਕਾਰੀਆਂ ਦੀ ਵੀਡੀਓ ਵਾਇਰਲ ਹੋਈ ਆ, ਤੇ ਇਹ ਔਰਤ ਜਿਵੇਂ ਇਹ ਗੱਲ ਕਹਿ ਰਹੀ ਹੈ ਕਿ ਮੈਂ ਤੁਹਾਨੂੰ ਬੰਦੇ ਬਣਾ ਦੇਣਾ, ਤੁਸੀਂ ਮੇਰੇ ਘਰ ਵਾਲੇ ਦੇ ਮਾਰਿਆ ਤਾਂ ਮਾਰਿਆ ਕਿਵੇਂ, ਤੁਸੀਂ ਮੇਰੇ ਪੁੱਤ ਦੇ ਮਾਰਿਆ ਤਾਂ ਮਾਰਿਆ ਕਿਵੇਂ? ਇਹ ਸੱਚੀ ਮੁੱਚੀ ਗੱਲਾਂ ਭਾਵੁਕ ਕਰਨ ਵਾਲੀਆਂ ਵੀ ਬਹੁਤ ਘੱਟ ਸਮਾਜ ਦੇ ਵਿੱਚ ਇਹੋ ਜਿਹੀਆਂ ਉਦਾਹਰਨਾਂ ਮਿਲਦੀਆਂ ਵੀ ਇੱਕ ਔਰਤ ਇਸ ਤਰੀਕੇ ਦੇ ਨਾਲ ਹਿੱਕ ਡਾਹ ਕੇ ਲੜਾਈ ਲੜਦੀ ਹੋਵੇ। ਮੈਂ ਸਾਰੇ ਹੀ ਫੌਜੀ ਵੀਰਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇਸ ਵੇਲੇ ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਕੇ ਇਹ ਗੱਲ ਕਹੀ ਆ ਕਿ ਅਸੀਂ ਇਨਸਾਫ ਲੈ ਕੇ ਰਵਾਂਗੇ। ਮੈਂ ਸਾਰੇ ਹੀ ਸਮਾਜ ਦੇ ਉਹਨਾਂ ਲੋਕਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਵਰਤਾਰੇ ਦੇ ਉੱਤੇ ਇੱਕ ਵਾਰੀ ਫਿਰ ਚਾਨਣ ਪਾਇਆ। ਇਹ ਪਤਾ ਸਭ ਨੂੰ ਹੀ ਆ, ਸਭ ਦੇ ਨਾਲ ਹੀ ਇਹੋ ਜਿਹਾ ਕਦੇ ਨਾ ਕਦੇ ਹੁੰਦਾ ਵਾਪਰਦਾ, ਉਹ ਮੀਡੀਆ ਦੇ ਵਿੱਚ ਆਉਂਦਾ, ਪਰ ਇਸ ਰੂਪ ਦੇ ਵਿੱਚ ਨਹੀਂ ਆਉਂਦਾ ਵੀ ਭਾਈ ਇਹ ਲੰਮਾ ਸਮਾਂ ਚੱਲੇ ਗੱਲ, ਇਸ ਤਰੀਕੇ ਨਾਲ ਲੋਕ ਲਹਿਰ ਬਣ ਜਾਵੇ। ਪਰ ਇਸ ਲੋਕ ਲਹਿਰ ਦੇ ਕਰਕੇ ਹੀ ਆ, ਇਸ ਔਰਤ ਦੀ ਅਗਵਾਈ ਦੇ ਕਰਕੇ ਹੀ ਆ, ਸਾਬਕਾ ਫੌਜੀਆਂ ਦੇ ਹੱਕ ਦੇ ਵਿੱਚ ਆਉਣ ਦੇ ਕਰਕੇ ਹੀ ਆ, ਸੋਸ਼ਲ ਮੀਡੀਆ ਦੇ ਉੱਤੇ ਪੁਲਿਸ ਦੇ ਅਤਿਆਚਾਰ ਦੇ ਖਿਲਾਫ ਖੜੀ ਹੋਈ ਲਹਿਰ ਦੇ ਸਦਕਾ ਹੀ ਆ ਵੀ ਹੁਣ ਤੱਕ ਜਿਹੜੇ ਪੁਲਿਸ ਅਧਿਕਾਰੀ ਅਣਪਛਾਤੇ ਸੀ ਉਹਨਾਂ ਦਾ ਨਾਂ ਇਸ FIR ਦੇ ਵਿੱਚ ਦਰਜ ਹੋ ਗਿਆ। ਇਹ ਜਿਹੜੇ ਪਟਿਆਲੇ ਤੋਂ ਬਾਹਰ ਬਦਲ ਦਿੱਤੇ ਗਏ ਆ, ਇਹਨਾਂ ਦੇ ਬਾਬਤ SIT ਬਣ ਗਈ ਹੈ ਵੀ SIT ਪੜਤਾਲ ਕਰੂਗੀ ਤੇ ਸਮਾਂਬੱਧ ਇਨਕੁਆਇਰੀ ਕੀਤੀ ਜਾਊਗੀ। ਸੋ ਇਹ ਇਸ ਸੰਘਰਸ਼ ਦੇ ਸਦਕਾ ਤੁਸੀਂ ਦੇਖੋ ਵੀ ਅੱਜ ਤੱਕ ਪੁਲਿਸ ਅਣਪਛਾਤੀ ਬੜੀਆਂ ਥਾਵਾਂ ਦੇ ਉੱਤੇ ਹੋਈ ਆ। ਅਣਪਛਾਤੀ ਪੁਲਿਸ ਬਰਗਾੜੀ ਵਾਲੇ ਮਾਮਲੇ 'ਚ ਵੀ ਹੋਈ ਆ, ਉੱਥੇ ਦੋ ਬੰਦੇ ਮਾਰੇ, ਪੁਲਿਸ ਹਾਲੇ ਤੱਕ ਅਣਪਛਾਤੀ ਆ। ਨਾਲੇ ਕੱਲੇ ਕੱਲੇ ਪੁਲਿਸ ਮੁਲਾਜ਼ਮ ਦੇ ਅਕਾਊਂਟ ਦੇ ਵਿੱਚ ਤਨਖਾਹ ਪੈਂਦੀ ਆ, ਇਹਨਾਂ ਦਾ ਬੈਲਟ ਨੰਬਰ ਵੀ ਆ, ਪੇਟੀ ਨੰਬਰ ਆ, ਹੋਰ ਵੀ ਬੜੀ ਪਛਾਣ ਦੇ ਚਿੰਨ੍ਹ ਹੈਗੇ ਆ, ਪਰ ਫਿਰ ਵੀ ਪੁਲਿਸ ਅਣਪਛਾਤੀ ਆ। ਇੱਥੇ ਵੀ ਜੇਕਰ ਕਰਨਲ ਨਾ ਹੁੰਦਾ, ਜੇਕਰ ਤੁਸੀਂ ਮੈਂ ਹੁੰਦੇ ਫਿਰ ਅਣਪਛਾਤੀ ਰਹਿਣੀ ਸੀ, ਸ਼ਾਇਦ ਅਣਪਛਾਤੀ ਦੇ ਉੱਤੇ ਵੀ ਪਰਚਾ ਦਰਜ ਨਾ ਹੁੰਦਾ। ਪਰ ਕਿਉਂਕਿ ਕਰਨਲ ਦਾ ਰੈਂਕ ਬਹੁਤ ਵੱਡਾ, ਇਹ ਦੇਸ਼ ਦੇ ਵਿੱਚ ਗੱਲ ਜੰਗਲ ਦੀ ਅੱਗ ਵਾਂਗੂ ਫੈਲੀ ਆ ਵੀ ਜੇਕਰ ਕਰਨਲ ਦੇ ਉੱਤੇ ਅਤਿਆਚਾਰ ਹੋ ਸਕਦਾ, ਉਹਦੇ ਪਰਿਵਾਰ ਤੇ ਅਤਿਆਚਾਰ ਹੋ ਸਕਦਾ, ਤੇ ਬਾਕੀ ਲੋਕ ਕਿੱਥੇ ਆ, ਬਾਕੀ ਲੋਕ ਕਿਹੜੇ ਬਾਗ ਦੀ ਮੂਲੀ ਆ? ਇਸ ਕਰਕੇ ਭਾਈ ਅਣਪਛਾਤੀ ਪੁਲਿਸ ਦੀ ਪਛਾਣ ਆ ਗਈ, ਇਸ ਕਰਕੇ ਹੁਣ ਇਹ ਸਾਰਾ ਕੁਝ ਸਾਹਮਣੇ ਆ ਰਿਹਾ। ਪਰ ਇਸ ਮਾਮਲੇ ਦੇ ਵਿੱਚ ਹੁਣ ਕੁਝ ਕੁ ਮੋੜ ਨਵੇਂ ਵੀ ਆ ਰਹੇ ਆ। ਮੈਨੂੰ ਨਹੀਂ ਪਤਾ ਵੀ ਐਂਡ ਦੇ ਉੱਤੇ ਕਿਸੇ ਨੇ ਸਮਝੌਤਾ ਕਰਨਾ ਕਿ ਨਹੀਂ। ਹੋ ਸਕਦਾ ਵੀ ਇਸ ਪਰਿਵਾਰ ਦੇ ਵੱਲੋਂ ਬਿਲਕੁਲ ਨਾ ਸਮਝੌਤਾ ਕੀਤਾ ਜਾਵੇ, ਉਹ ਕਹਿਣ ਵੀ ਅਸੀਂ ਤਾਂ ਕਾਨੂੰਨ ਦੇ ਮੁਤਾਬਕ ਹੀ ਚੱਲਾਂਗੇ, ਕਿਉਂਕਿ ਜਿਹੜੇ SSP ਸਰਦਾਰ ਨਾਨਕ ਸਿੰਘ ਆ ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਇਸ ਮਾਮਲੇ ਤੇ SIT ਬਣਾਤੀ ਆ, ਅਸੀਂ ਇਸ ਮਾਮਲੇ ਦੇ ਵਿੱਚ ਬਾਈ ਨੇਮ ਪਰਚੇ ਦਰਜ ਕਰ ਦਿੱਤੇ ਆ, ਅਸੀਂ ਇਸ ਮਾਮਲੇ ਦੇ ਵਿੱਚ ਬੰਦਿਆਂ ਨੂੰ ਸਸਪੈਂਡ ਕਰ ਦਿੱਤਾ, ਅਸੀਂ ਇਸ ਮਾਮਲੇ ਦੇ ਵਿੱਚ ਬੰਦਿਆਂ ਨੂੰ ਕੁਝ ਨੂੰ ਬਾਹਰਲੇ ਜ਼ਿਲ੍ਹੇ ਦੇ ਵਿੱਚੋਂ ਵੀ, ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਵੀ ਬਾਹਰ ਭੇਜ ਦਿੱਤਾ। ਉਹ ਕਹਿੰਦੇ ਵੀ ਪੁਲਿਸ ਨੇ ਆਪਣੀ ਬਣਦੀ ਸਰਦੀ ਇਨਕੁਆਇਰੀ ਕੀਤੀ ਆ। ਪਰ ਇਹਦੇ ਵਿੱਚ ਮੋੜ ਇਹ ਆ ਵੀ ਜਿਹੜੇ ਘੁੰਮਣ ਭਰਾ ਨੇ, ਜਿਹੜੇ ਕਿ ਵਕੀਲ ਸਾਹਿਬਾਨ ਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਦੇਖੋ ਪਹਿਲਾਂ ਕਰਨਲ ਦੇ ਪੁੱਤ ਦੇ ਵੱਲੋਂ ਪੰਚ ਮਾਰਿਆ ਗਿਆ, ਮੁੱਕਾ ਉਹਨਾਂ ਨੇ ਮਾਰਿਆ। ਦੇਖੋ ਗੱਲ ਇਹ ਆ, ਵਕੀਲ ਸਾਹਿਬ ਦਾ ਆਪਣਾ ਤਰਕ ਆ, ਮੇਰੀ ਸੋਚ ਇਹ ਗੱਲ ਕਹਿੰਦੀ ਆ ਵੀ ਜੇਕਰ ਸਿਵਲ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮ ਸੀ, ਤੇ ਜੇਕਰ ਕਰਨਲ ਦੇ ਪੁੱਤ ਨੇ ਪਹਿਲਾਂ ਮਾਰਿਆ ਸੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਛੱਲੀਆਂ ਵਾਂਗੂ ਬੰਦੇ ਨੂੰ ਕੁੱਟ ਦੇਣਾ। ਇਹਦਾ ਮਤਲਬ ਇਹ ਆ ਕਿ ਆਪਾਂ ਪੁਲਿਸ ਬੁਲਾਉਂਦੇ, ਵਰਦੀਧਾਰੀ ਬੁਲਾਉਂਦੇ, ਔਨ ਡਿਊਟੀ ਬੁਲਾਉਂਦੇ ਤੇ ਇਹਨਾਂ ਦੇ ਉੱਤੇ ਬਣਦੀ ਸਰਦੀ ਕਾਨੂੰਨੀ ਕਾਰਵਾਈ ਕਰਦੇ। ਜੇਕਰ ਤੁਸੀਂ ਇਨਕਾਊਂਟਰ ਕਰਕੇ ਆਏ ਹੋ, ਤੁਹਾਨੂੰ ਚਾਅ ਚੜ੍ਹਿਆ, ਤੁਸੀਂ ਪੂਰੇ ਇਸ ਵੇਲੇ ਜੋਸ਼ ਦੇ ਵਿੱਚੋਂ, ਜਲੌ ਦੇ ਵਿੱਚੋਂ, ਤੇ ਇਹਦਾ ਮਤਲਬ ਇਹ ਨਹੀਂ ਕਿ ਜੇਕਰ ਕੋਈ ਬੰਦਾ ਤੁਹਾਨੂੰ ਥੋੜ੍ਹੀ ਬਹੁਤੀ ਵੀ ਗੱਲ ਕਹਿੰਦਾ, ਤੁਸੀਂ ਉਹਨੂੰ ਬੱਕਰੇ ਵਾਂਗੂ ਢਾਹ ਲਓ ਤੇ ਬਾਅਦ ਦੇ ਵਿੱਚ ਕੁੱਟ-ਕੁੱਟ ਕੇ ਉਹਨੂੰ ਮਲੇਸੂ ਕਰ ਦਿਓ। ਨਾਲੇ ਵੀਡੀਓ ਸਭ ਦੇ ਸਾਹਮਣੇ ਆ। ਪੜਤਾਲਾਂ ਤਾਂ ਹੋਣ ਜੇਕਰ ਵੀਡੀਓ ਨਾ ਹੋਵੇ। ਪੜਤਾਲਾਂ ਉਦੋਂ ਹੁੰਦੀਆਂ ਜਦੋਂ ਕੋਈ ਸਬੂਤ ਨਾ ਮਿਲੇ, ਜਦੋਂ ਕੋਈ ਜਾਂਚ ਵਾਸਤੇ ਤੱਥ ਨਾ ਸਾਹਮਣੇ ਹੋਵੇ, ਜਦੋਂ ਵੀਡੀਓ ਸਾਹਮਣੇ ਹੋਵੇ ਵੀ ਭਾਈ ਇਹਨੇ ਆਹ ਕੁਝ ਕੀਤਾ ਤੇ ਇਹਨੇ ਆਹ ਕੋਈ ਤੋਂ ਰੋਕਿਆ, ਇਸ ਥਾਂ ਦੇ ਉੱਤੇ ਇੰਨੇ ਵੱਜ ਕੇ ਇੰਨੇ ਮਿੰਟ ਦੇ ਉੱਤੇ ਆਹ ਕੁਝ ਹੋਇਆ, ਤੇ ਮੇਰਾ ਖਿਆਲ ਆ ਵੀ ਫਿਰ ਉਸ ਤੋਂ ਬਾਅਦ ਪੜਤਾਲਾਂ ਪੜਤੂਲਾਂ ਵਾਲੀ ਗੱਲ ਤਾਂ ਮਿੱਟੀ ਪਾਉਣ ਵਾਲੀ ਗੱਲ ਜਿਹੀ ਬਣ ਜਾਂਦੀ ਆ ਵੀ ਜਾਂ ਮਾਹੌਲ ਨੂੰ ਠੰਡਾ ਕਰੀਏ 45 ਦਿਨ ਦੇ ਵਿੱਚ ਜਾਂ 21 ਦਿਨ ਦੇ ਵਿੱਚ, ਫਿਰ ਇਦਾਂ ਦੀ ਗੱਲ ਬਣ ਜਾਂਦੀ ਆ। ਵੇਹਨੇ ਭਾਈ ਇਸ ਮਾਮਲੇ ਦੇ ਵਿੱਚ ਬਣਦਾ ਕੀ ਆ, ਪਤਾ ਨਹੀਂ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਮੋੜ ਆਉਣੇ ਆ। ਪਰ ਕਈ ਵਾਰ ਤੁਸੀਂ ਇਹੋ ਜਿਹੇ ਲੋਕਾਂ ਤੋਂ ਪ੍ਰਭਾਵਿਤ ਹੁੰਦੇ ਹੋ, ਕਈ ਵਾਰ ਇਹੋ ਜਿਹੇ ਲੋਕਾਂ ਦੇ ਵੱਲੋਂ ਕੀਤੇ ਜਾਂਦੇ ਸੰਘਰਸ਼ ਤੋਂ ਤੁਸੀਂ ਬੜਾ ਕੁਝ ਸਿੱਖਦੇ ਹੋ, ਜਿਵੇਂ ਕਿ ਇੱਥੇ ਕਰਨਲ ਬਾਠ ਦੇ ਪਰਿਵਾਰ ਦੇ ਵੱਲੋਂ ਕੀਤੇ ਗਏ ਸੰਘਰਸ਼ ਤੋਂ ਸਿੱਖਿਆ ਗਿਆ। ਮੈਂ ਫਿਰ ਇਹ ਗੱਲ ਕਹਿਣਾ, ਬਹੁਤ ਘੱਟ ਉਦਾਹਰਨਾਂ ਜਿਹੜੀਆਂ ਕਿ ਇਸ ਵੇਲੇ ਜਸਵਿੰਦਰ ਕੌਰ ਬਾਠ ਵਾਂਗੂ ਸਾਹਮਣੇ ਆਉਂਦੀਆਂ, ਬਹੁਤ ਘੱਟ ਉਦਾਹਰਨਾਂ ਜਿੱਥੇ ਕਿ ਲੋਕ ਲਹਿਰ ਬਣਦੀ ਆ। ਆਮ ਤੌਰ ਦੇ ਉੱਤੇ ਜਦੋਂ ਲਹਿਰਾਂ ਬਣਦੀਆਂ, ਉਸ ਲਹਿਰ ਦੇ ਵਿੱਚੋਂ ਇੱਕ ਨਵੀਂ ਲਹਿਰ ਦੋਵਾਂ ਕੁ ਦਿਨਾਂ ਦੇ ਵਿੱਚ ਹੀ ਨਿਕਲਣ ਲੱਗ ਜਾਂਦੀ ਹੁੰਦੀ, ਜਿਹੜੀ ਇਧਰਲੇ ਪਾਸੇ ਨੂੰ ਮੋੜ ਕੱਟ ਜਾਂਦੀ ਆ। ਫਿਰ ਦੋ ਧੜੇ ਹੋ ਜਾਂਦੇ ਆ, ਫਿਰ ਚਾਰ ਧੜੇ ਹੋ ਜਾਂਦੇ ਆ, ਫਿਰ ਛੇ ਧੜੇ ਹੋ ਜਾਂਦੇ ਆ। ਪੁਲਿਸ ਮੁਲਾਜ਼ਮਾਂ ਨੂੰ ਇੱਕ ਬੇਨਤੀ ਹੈ, ਤੁਸੀਂ ਸਾਡੇ ਸਤਿਕਾਰਯੋਗ ਆ। ਪੰਜਾਬ ਦੀ ਪੁਲਿਸ ਦਾ ਸਾਰੀ ਦਾ ਕਿਰਦਾਰ ਮਾੜਾ ਨਹੀਂ, ਇਹ ਗੱਲ ਸੱਚੀ ਆ। ਸਾਰੇ ਪੱਤਰਕਾਰ ਵੀ ਚੰਗੇ ਨਹੀਂ, ਸਾਰੇ ਡਾਕਟਰ ਵੀ ਚੰਗੇ ਨਹੀਂ, ਸਾਰੀ ਪੁਲਿਸ ਵੀ ਚੰਗੀ ਨਹੀਂ, ਸਾਰੇ ਪਟਵਾਰੀ ਵੀ ਚੰਗੇ ਨਹੀਂ, ਸਾਰੇ ਤਹਿਸੀਲਦਾਰ ਵੀ ਚੰਗੇ ਨਹੀਂ, ਪਰ ਸਾਰੇ ਮਾੜੇ ਵੀ ਨਹੀਂ। ਮਾੜੇ ਤੇ ਚੰਗੇ ਇਸੇ ਸਮਾਜ ਦੇ ਹਿੱਸੇ ਦੇ ਵਿੱਚ ਆ। ਪਰ ਗੱਲ ਇਹ ਵੀ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਹੋਣ, ਉਦੋਂ ਪੁਲਿਸ ਦਾ ਅਕਸ ਹੋਰ ਗੰਦਾ ਹੋ ਜਾਂਦਾ, ਉਦੋਂ ਪੁਲਿਸ ਦਾ ਅਕਸ ਹੋਰ ਖਰਾਬ ਹੋ ਜਾਂਦਾ। ਤੇ ਇਸ ਵੇਲੇ ਪੁਲਿਸ ਦਾ ਅਕਸ ਖਰਾਬ ਹੋਇਆ ਇਸ ਘਟਨਾ ਦੇ ਕਰਕੇ, ਕਿਉਂਕਿ ਇਸ ਘਟਨਾ ਨੇ ਇਹ ਸਾਬਤ ਕਰ ਦਿੱਤਾ ਕਿ ਜੇਕਰ ਕਰਨਲ ਬਾਠ ਆਮ ਬੰਦਾ ਹੁੰਦਾ, ਜੇਕਰ ਉਹ ਰਿਕਸ਼ਾ ਚਾਲਕ ਹੁੰਦਾ, ਜੇਕਰ ਉਹ ਆਮ ਖੇਤ ਮਜ਼ਦੂਰ ਹੁੰਦਾ, ਜੇਕਰ ਉਹ ਆਮ ਕਿਸਾਨ ਹੁੰਦਾ 2 ਏਕੜ ਵਾਲਾ, ਜੇਕਰ ਉਹ ਰੇਹੜੀ ਲਾਉਂਦਾ ਹੁੰਦਾ, ਇਹ ਕਰਨਲ ਨਾ ਹੁੰਦਾ, ਤੇ ਫਿਰ ਭਾਈ ਪੁਲਿਸ ਭਾਵੇਂ ਉਹਦੇ ਉੱਤੇ ਕੁੱਟ ਕੇ ਵੀ ਪਰਚੇ ਪਾ ਦਿੰਦੀ, ਕਿਸੇ ਨੇ ਬਾਤ ਨਹੀਂ ਸੀ ਪੁੱਛਣੀ। ਇਹ ਤਾਂ ਰੈਂਕ ਨੂੰ ਸਲਾਮ ਆ, ਇਹ ਤਾਂ ਰੁਤਬੇ ਨੂੰ ਸਲਾਮ ਆ। ਇਸ ਕਰਕੇ ਲੋਕਾਂ ਦੇ ਮਨ ਦੇ ਉੱਤੇ ਸੱਟ ਵੱਜੀ ਆ ਕਿ ਜੇਕਰ ਐਸ ਬੰਦੇ ਨਾਲ ਆਹ ਕੁਝ ਹੋ ਸਕਦਾ ਤੇ ਆਮ ਬੰਦਿਆਂ ਨਾਲ ਕੀ ਕੁਝ ਹੁੰਦਾ ਹੋਊਗਾ। ਤੇ ਆਮ ਬੰਦਿਆਂ ਨਾਲ ਕੀ ਕੁਝ ਹੁੰਦਾ ਆਪਾਂ ਜਾਣਦੇ ਹੀ ਆ। ਮੇਰੇ ਤਾਂ ਦਿਮਾਗ ਦੇ ਵਿੱਚ ਦੂਣੀ ਦੇ ਪਹਾੜੇ ਵਾਂਗੂ ਗੱਲਾਂ ਰਟੀਆਂ ਵੀ ਕਿਸ ਤਰੀਕੇ ਦੇ ਨਾਲ ਖਬਰਾਂ ਆਉਂਦੀਆਂ ਹੁੰਦੀਆਂ। ਫਲਾਣੀ ਥਾਂ ਤੋਂ ਨਸ਼ਾ ਫੜਿਆ, ਉਹਦੇ 'ਚ ਕੀ ਹੁੰਦਾ ਕਿ ਸਾਈਕਲ ਦੇ ਉੱਤੇ ਬੰਦਾ ਜਾ ਰਿਹਾ ਸੀ, ਰਾਹ ਦੇ ਵਿੱਚ ਪੁਲਿਸ ਨੇ ਨਾਕਾ ਲਾਇਆ ਸੀ, ਸਾਈਕਲ ਦੇ ਹੈਂਡਲ ਦੇ ਖੱਬੇ ਪਾਸੇ ਤੇ ਉਹਦੇ ਵੱਲੋਂ ਭਾਈ ਇੱਕ ਲਿਫਾਫਾ ਟੰਗਿਆ ਗਿਆ ਸੀ, ਥੈਲਾ ਟੰਗਿਆ ਗਿਆ ਸੀ। ਉਹਨੇ ਪੁਲਿਸ ਨੂੰ ਵੇਖਿਆ, ਵੇਖ ਕੇ ਉਹ ਸਾਈਕਲ ਨੂੰ ਛੱਡ ਕੇ ਭੱਜ ਪਿਆ ਤੇ ਬਾਅਦ ਦੇ ਵਿੱਚ ਪੁਲਿਸ ਨੇ ਪਿੱਛਾ ਕੀਤਾ, ਉਹਦੇ ਝੋਲੇ ਦੀ ਤਲਾਸ਼ੀ ਲਈ, ਉਹਦੇ ਵਿੱਚੋਂ ਫਲਾਣਾ ਨਸ਼ਾ ਮਿਲਿਆ। ਇਹ ਗੱਲਾਂ ਆਮ ਬਣ ਗਈਆਂ। ਫੜਿਆ ਬੰਦਾ ਕਿਤੋਂ ਜਾਂਦਾ, ਵਿਖਾਇਆ ਬੰਦਾ ਕਿਤੋਂ ਜਾਂਦਾ, ਛੱਡਿਆ ਬੰਦਾ ਕਿਤੋਂ ਜਾਂਦਾ, ਵਿੱਚ ਨਾਮਜ਼ਦ ਕੋਈ ਹੋਰ ਕੀਤਾ ਜਾਂਦਾ। ਨਾਮਜ਼ਦ ਕੀਤੇ ਬੰਦੇ ਨੂੰ ਛੱਡਿਆ ਕਿਵੇਂ ਜਾਂਦਾ? ਇਹ ਪੁਲਿਸ ਮੁਲਾਜ਼ਮਾਂ ਦੇ ਵੱਖ-ਵੱਖ ਨਾਵਾਂ ਦੀਆਂ, ਵੱਖ-ਵੱਖ ਅਹੁਦਿਆਂ ਦੀਆਂ ਰਿਪੋਰਟਾਂ ਕਿਹੋ ਜਿਹੀਆਂ ਆਉਂਦੀਆਂ ਅੱਜ ਤੱਕ ਆਪਾਂ ਜਾਣਦੇ ਹਾਂ। ਫਿਰ ਬੇਨਤੀ ਇਹ ਆ ਕਿ ਕਰਨਲ ਬਾਠ ਦੀ ਪਤਨੀ ਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਕਰਨਲ ਦੇ ਨਾਲ ਜਿਹੜੀ ਵਧੀਕੀ ਹੋਈ ਆ, ਇਹਦੇ ਲਈ ਪਿੱਛੇ ਨਹੀਂ ਹਟਣਾ ਚਾਹੀਦਾ। ਇਹ ਸਾਡੇ ਲਈ ਇੱਕ ਸਮਝੌਤੇ ਵਾਲੀ ਗੱਲ ਨਹੀਂ, ਸਮਝਾਉਣੀ ਵਾਲੀ ਗੱਲ ਆ ਵੀ ਭਾਈ ਸਮਝ ਗਏ ਆਪਾਂ ਵੀ ਇਸ ਵੇਲੇ ਚੱਲਦਾ ਕੀ ਕੀ ਆ, ਸਮਝ ਗਏ ਆਪਾਂ ਇਸ ਵੇਲੇ ਆਪਣੇ ਨਾਲ ਕੀ ਕੀ ਵਾਪਰ ਸਕਦਾ। ਪੰਜਾਬ ਪੁਲਿਸ ਨੂੰ ਅਨੁਸ਼ਾਸਨ ਦੇ ਵਿੱਚ ਰਹਿਣ ਦਾ ਪਾਠ ਪੜ੍ਹਾਉਣਾ ਚਾਹੀਦਾ। ਪੰਜਾਬ ਦੀ ਪੁਲਿਸ ਨੂੰ ਫਿਟਨੈਸ ਦੇ ਵੱਲ ਤੇ ਪੰਜਾਬ ਦੀ ਪੁਲਿਸ ਨੂੰ ਅਨੁਸ਼ਾਸਨ ਦੇ ਵੱਲ ਗੌਰ ਕਰਨ ਦੀ ਲੋੜ ਆ। ਸਿਰਫ ਇਹ ਨਹੀਂ ਕਿ ਅਸੀਂ 200 ਬੰਦਾ ਲੈ ਕੇ ਇੱਧਰ ਨੂੰ ਨੇਤਾ ਜੀ ਜਾ ਰਹੇ ਤੇ 400 ਬੰਦਾ ਲੈ ਕੇ ਨੇਤਾ ਜੀ ਇੱਧਰ ਨੂੰ ਜਾ ਰਹੇ ਆ। ਨੇਤਾ ਜੀ ਦੀ ਤਾਂ ਇਸ ਵੇਲੇ ਜੀ ਹਜ਼ੂਰੀ ਹੁੰਦੀ ਆ, ਆਮ ਬੰਦਾ ਕਿਹੜੇ ਪਾਸੇ ਜਾਵੇ? ਆਮ ਬੰਦੇ ਨੂੰ ਤੁਸੀਂ ਇਉਂ ਸਮਝਦੇ ਵੀ ਭਾਈ ਇਹ ਤਾਂ ਐਵੇਂ ਹੀ ਆ, ਕੀੜਾ ਮਕੌੜਾ ਹੀ ਆ। ਇਸ ਕਰਕੇ ਜਿਨ੍ਹਾਂ ਨੂੰ ਕੀੜੇ ਮਕੌੜੇ ਸਮਝਦੇ ਆ, ਤੁਸੀਂ ਸੇਵਾਦਾਰ ਤਾਂ ਅਸਲ ਦੇ ਵਿੱਚ ਉਹਨਾਂ ਦੇ ਆ। ਤੁਸੀਂ ਤਨਖਾਹਾਂ ਲੈਂਦੇ ਹੋ, ਸਾਰੀ ਤਨਖਾਹ ਜਿਹੜੇ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਜਨਤਾ ਦੇ ਸੇਵਾਦਾਰ ਬਣ ਕੇ ਵਿਚਰਨਾ ਚਾਹੀਦਾ। ਜਿਹੜੀ ਸਿਰ ਸੁਆਹ ਪੈ ਗਈ ਕਰਨਲ ਬਾਠ ਵਾਲੇ ਮੁੱਦੇ ਦੇ ਕਰਕੇ, ਮੀਡੀਆ ਦੇ ਵਿੱਚ ਇਹ ਮਾਮਲਾ ਸਭ ਤੋਂ ਵੱਧ ਵੱਡੇ ਪੱਧਰ ਤੇ ਛਾਉਣ ਦੇ ਕਰਕੇ, ਇਸ ਕਰਕੇ ਆਜੋ ਭਵਿੱਖ ਦੇ ਵਿੱਚ ਇਹੋ ਜਿਹਾ ਕੁਝ ਨਾ ਹੋਵੇ। ਪੰਜਾਬ ਪੁਲਿਸ ਦੀ ਫਿਟਨੈਸ, ਪੰਜਾਬ ਪੁਲਿਸ ਦੇ ਅਨੁਸ਼ਾਸਨ, ਪੰਜਾਬ ਪੁਲਿਸ ਦੇ ਸੁਭਾਅ, ਪੰਜਾਬ ਪੁਲਿਸ ਦੇ ਕਿਰਦਾਰ ਨੂੰ ਨਵੇਂ ਸਿਰੇ ਤੋਂ ਘੜਨ ਦੀ ਲੋੜ ਆ। ਜਿਹੜੇ ਵੀ ਚੰਗੇ ਤਰੀਕੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਸਲਾਮ ਕਰਦੇ ਆ। ਪਰ ਮੇਰੀ ਬੇਨਤੀ ਆ ਵੀ ਜੇਕਰ ਪੱਤਰਕਾਰ ਕੋਈ ਗਲਤੀ ਕਰੇ ਤਾਂ ਪੱਤਰਕਾਰਾਂ ਨੂੰ ਉਹਦਾ ਵੀ ਮੁੱਦਾ ਚੁੱਕਣਾ ਚਾਹੀਦਾ, ਭਾਵੇਂ ਉਹਦੇ ਭਾਈਚਾਰੇ ਦਾ। ਜੇਕਰ ਕੋਈ ਪਟਵਾਰੀ ਰਿਸ਼ਵਤ ਲੈਂਦਾ ਫੜਿਆ ਜਾਵੇ ਤਾਂ ਪਟਵਾਰੀਆਂ ਨੂੰ ਉਹਦੇ ਹੱਕ ਦੇ ਵਿੱਚ ਕਲਮ ਛੋੜ ਹੜਤਾਲ ਨਹੀਂ ਕਰਨੀ ਚਾਹੀਦੀ। ਇਹ ਕਹਿਣਾ ਚਾਹੀਦਾ ਵੀ ਸਾਡਾ ਬੰਦਾ ਗਲਤ ਆ, ਇਹਦੀ ਕਰਤੂਤ ਮਾੜੀ, ਭਾਵੇਂ ਇਹਦੇ ਥੱਪੜੇ ਲਾਓ, ਇਹਨੂੰ ਤੁਸੀਂ ਪੁੱਠਾ ਟੰਗੋ, ਕਿਉਂਕਿ ਇਹਨੇ ਸਾਰਿਆਂ ਦੀ ਇਮੇਜ ਖਰਾਬ ਕੀਤੀ ਆ। ਜੇ ਕੋਈ ਤਹਿਸੀਲਦਾਰ ਗਲਤ ਕੰਮ ਕਰਦਾ ਤੇ ਤਹਿਸੀਲਦਾਰਾਂ ਨੂੰ ਇਹ ਨਹੀਂ ਗੱਲ ਕਹਿਣੀ ਚਾਹੀਦੀ ਅਣਮਿੱਥੇ ਸਮੇਂ ਲਈ ਹੜਤਾਲ ਤੇ ਚੱਲੇ ਆ। ਉਵੇਂ ਹੀ ਜੇਕਰ ਕੋਈ ਪੁਲਿਸ ਮੁਲਾਜ਼ਮ ਗਲਤ ਹਰਕਤ ਕਰਦਾ ਤੇ ਪੁਲਿਸ ਅਧਿਕਾਰੀਆਂ ਨੂੰ ਉਹਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਉਹਨੂੰ ਗਲਤ ਕਹਿਣਾ ਚਾਹੀਦਾ। ਇਹਦੇ ਨਾਲ ਪੁਲਿਸ ਦੀ ਇਮੇਜ ਸੁਧਰੂਗੀ, ਇਹਦੇ ਨਾਲ ਪਤਾ ਲੱਗੂਗਾ ਵੀ ਸਾਰੇ ਇੱਕੋ ਜਿਹੇ ਨਹੀਂ। ਪਹਿਲਾਂ ਇਸ ਮੁੱਦੇ ਦੇ ਉੱਤੇ, ਬਾਠ ਵਾਲੇ ਮੁੱਦੇ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਹੁਣ ਜਦੋਂ ਬੇਪਰਦ ਹੋਇਆ ਤੇ ਮਾਮਲੇ ਹੋਰ ਪਾਸੇ ਨੂੰ ਮੋੜ ਕੱਟ ਗਏ ਆ। ਆਜੋ ਪੁਲਿਸ ਦੇ ਅਕਸ ਨੂੰ ਸੁਧਾਰੀਏ ਤੇ ਪੁਲਿਸ ਵੀ ਆਪਣਾ ਅਕਸ ਸੁਧਾਰੇ, ਤੇ ਜੇਕਰ ਕਿਸੇ ਨਾਲ ਧੱਕਾ ਹੁੰਦਾ ਆਪਾਂ ਖੜਿਆ ਵੀ ਕਰੀਏ। ਕੱਲਾ ਸੋਸ਼ਲ ਮੀਡੀਆ ਤੇ ਟਿਕ ਟਿਕ ਕਰਨ ਦੇ ਨਾਲ ਬਹੁਤ ਮਾੜਾ ਹੋਇਆ, ਵੀਰੇ ਨਾਲ ਆ ਤੇਰੇ, ਇਵੇਂ ਨਹੀਂ। ਤੁਹਾਡੇ ਨਾਲ ਵੀ ਇਹ ਕੁਝ ਹੋ ਸਕਦਾ, ਮੇਰੇ ਨਾਲ ਵੀ ਇਹ ਕੁਝ ਹੋ ਸਕਦਾ, ਸਮਾਜ ਦੇ ਵਿੱਚ ਕਿਸੇ ਨਾਲ ਵੀ ਹੋ ਸਕਦਾ। ਫਿਰ ਉਹ ਅਣਪਛਾਤੀ ਹੀ ਰਹਿਣੀ ਆ, ਪਛਾਣੀ ਤਾਂ ਜਾਊਗੀ ਪੁਲਿਸ ਜਾਂ ਗਲਤ ਕੰਮ ਕਰਨ ਵਾਲਾ ਬੰਦਾ ਤਾਂ ਪਛਾਣਿਆ ਜਾਊਗਾ ਜੇਕਰ ਆਪਾਂ ਇਕਜੁੱਟ ਹੋਵਾਂਗੇ ਤਾਂ। ਬਹੁਤ ਮਿਹਰਬਾਨੀ।